ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਫਿਰਦੇ ਹਾਂ। ਤੁਸੀਂ ਇਹ ਵੇਖੋ ਹਨਾ, ਲੋਕਾਂ ਦੀਆਂ ਸ਼ਰਧਾ ਤੇ ਲੋਕਾਂ ਦੀਆਂ ਭਾਵਨਾਵਾਂ ਕਿੰਨੀਆਂ ਬਾ ਕਮਾਲ ਦੀਆਂ ਹੁੰਦੀਆਂ ਆ। ਇੰਨੀ ਵੱਡੀ ਲਾਈਨ ਆ, ਘੱਟੋ ਘੱਟ ਵਾਰੀ ਜੇ ਆਪਾਂ ਵੇਖੀਏ ਤਾਂ 2-3 ਘੰਟੇ ਵਾਰੀ ਮੈਕਸੀਮਮ ਹਰੇਕ ਬੰਦੇ ਦੀ ਮਤਲਬ ਬਾਅਦ 'ਚ ਹੀ ਆਉਂਦੀ ਆ। ਤਾਂ ਇੰਨੀ ਲਾਈਨ ਦੇ ਵਿੱਚੋਂ ਜਾ ਕੇ ਹਨਾ ਫਿਰ ਲੋਕ ਜਾ ਕੇ ਮੱਥਾ ਟੇਕਦੇ ਆ। ਤਾਂ ਕਮਾਲ ਦੇ ਲੋਕ ਆ, ਲੋਕਾਂ ਨੂੰ ਸ਼ਰਧਾ ਤੇ ਸ਼ਰਧਾ ਭਾਵਨਾਵਾਂ ਹਨਾ, ਤਾਂ ਪਰਮਾਤਮਾ ਯਾਰ ਵੱਸਦਾ। ਤਾਂ ਜਿਵੇਂ ਜਦੋਂ ਦਰਬਾਰ ਸਾਹਿਬ ਦਾ ਨੀਂਹ ਪੱਥਰ ਰੱਖਿਆ ਸੀ ਗੋਲਡਨ ਟੈਂਪਲ ਦਾ, ਤਾਂ ਉਦੋਂ ਵੀ ਚਾਰ ਦਰਵਾਜ਼ੇ ਰੱਖਿਆ ਸੀ ਵੀ ਇਹਦਾ ਜਿਹੜਾ ਉਪਦੇਸ਼ ਆ ਉਹ ਚੌ ਵਰਨਾਂ ਨੂੰ ਸਾਂਝਾ। ਬਾਕੀ ਯਾਰ ਵੀ ਜਿਹੜਾ ਇਕੱਠ ਦੱਸਦਾ ਹਨਾ, ਇੱਥੇ ਹਿੰਦੂ, ਮੁਸਲਮ, ਸਿੱਖ, ਈਸਾਈ, ਬੋਧੀ, ਜੈਨੀ ਸਭ ਧਰਮਾਂ ਦੇ ਲੋਕ ਹਨਾ, out of state, out of countries ਸਾਰੇ ਲੋਕ ਆਉਂਦੇ ਆ। ਕਮਾਲ ਦੀਆਂ ਗੱਲਾਂ, ਬਸ ਉਹ ਪਰਮਾਤਮਾ ਦੇ ਰੰਗ ਪਰਮਾਤਮਾ ਹੀ ਜਾਣਦਾ, ਆਪਾਂ ਇਹ ਚੀਜ਼ ਕਲਪਨਾ ਹੀ ਕਰ ਸਕਦੇ ਨਾ। ਦੁੱਖ ਭੰਜਨੀ ਬੇਰੀ ਆ, ਦੁੱਖ ਭੰਜਨੀ ਬੇਰੀ ਜਿੱਥੇ ਜਿੱਥੇ ਚਿੱਟੇ ਕਾਂ ਕਾਲੇ ਹੋ ਕੇ ਨਿਕਲੇ ਸੀ, ਤਾਂ ਇਹ ਉਹ ਸਥਾਨ ਆ। ਵੇਖੋ ਲੋਕਾਂ ਦਾ ਠਾਠਾਂ ਮਾਰਦਾ ਇਕੱਠ, ਇਹ ਗਵਾਹੀ ਭਰਦਾ ਕਿ ਸਿੱਖ ਧਰਮ ਆ ਜੋ ਉੱਤਮ ਧਰਮ ਹੈਗਾ। ਬਾਕੀ ਯਾਰ ਰੂਹ ਨੂੰ ਸਕੂਨ ਮਿਲਣ ਵਾਲੀ ਧਰਤੀ ਹੈ ਇਹ, ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੀ ਧਰਤੀ। ਕਮਾਲ ਦੀਆਂ ਖੇਡਾਂ ਉਹ ਪਰਮਾਤਮਾ ਦੀਆਂ। ਪਤਾ ਹੀ ਨਹੀਂ ਲੋਕ ਕਿੱਥੋਂ ਦੇ ਕਿੱਥੋਂ ਲੋਕ ਆ ਜਾਂਦੇ ਆ ਤੇ ਕਿੱਥੇ ਲੋਕ ਇੱਥੇ ਧਰਤੀ ਤੇ ਉੱਤੇ ਆ ਕੇ ਨਤਮਸਤਕ ਹੋ ਜਾਂਦੇ ਆ। ਆਹ ਵੇਖੋ ਲਾਈਨ ਸਭ ਹੀ 24 ਘੰਟੇ, ਮੈਨੂੰ ਇਹ ਲੱਗਦਾ ਵੀ 12-13 ਘੰਟੇ ਤਾਂ ਲਾਈਨ ਇੱਥੇ ਐਡੇ ਹੀ ਬਰਕਰਾਰ ਰਹਿੰਦੀ ਆ। ਦੇਖੋ ਇੱਥੇ ਲੋਕ ਇਸ਼ਨਾਨ ਕਰਦੇ ਆ। ਜ਼ਰੂਰ ਇੱਥੇ ਇੱਕ ਵਾਰ ਜ਼ਰੂਰ ਦਰਸ਼ਨ ਮੇਲੇ।